ਵੀ ਜੇ ਰੱਬ ਨੇ ਇਨਸਾਨ ਨੂੰ ਪੈਦਾ ਕੀਤਾ, ਉਹ ਸ਼ੈਤਾਨ ਨੂੰ ਵੀ ਪੈਦਾ ਕੀਤਾ ਹੈ।
ਕੀਤਾ।
ਕੀਤਾ, ਸ਼ੈਤਾਨ ਨੂੰ ਪੈਦਾ ਕੀਤਾ। ਸ਼ੈਤਾਨ ਵੀ ਇੱਕ ਉਹਦੀ ਮੁ- ਰਚਨਾ ਹੈ ਅਤੇ ਉਹ ਇਸ ਵਾਸਤੇ ਹੈ ਵੀ ਉਹ ਉਹਨੇ ਕਿਹਾ ਵੀ ਤਾਂ ਵੀ ਮੈਂ ਤੇਰੇ ਰਸ- ਬੰਦੇ ਨੂੰ ਭੜਕਾਊਂਗਾ, ਅਤੇ ਪਰ ਪਰ ਪਰਮਾਤਮਾ ਨੇ ਕਿਹਾ ਵੀ ਜਿਹੜੇ ਮੇਰੇ ਬੰਦੇ ਹੋਣਗੇ ਉਹ ਤੇਰੇ ਪਿੱਛੇ ਨਹੀਂ ਲੱਗਣਗੇ, ਉਹ ਮੇਰੀਆਂ ਹੁਕਮਾਂ ਅਨੁਸਾਰ ਹੀ ਬਤੀ- ਬ- ਜੀਵਨ ਬਤੀਤ ਕਰਨਗੇ। ਜਿਹੜੇ ਸੱਚੇ ਸਿੱਖ ਨੇ ਉਹ ਗੁਰੂ ਸਾਹਿਬ ਦੀਆਂ ਹੁਕਮਾਂ ਦੇ ਅਨੁਸਾਰ ਬਤੀਤ ਕਰਦੇ ਨੇ, ਹੈ ਨਾ। ਜਿਹੜਾ ਬੰਦਾ ਦੂਸਰਾ ਹੈਗਾ ਉਹ ਭਟਕ ਜਾਂਦਾ, ਗਲਤ ਰਸਤੇ ਕੁਰਾਹੇ ਪੈ ਜਾਂਦਾ।
ਮਤਲਬ ਭਗਵਾਨ ਨੇ ਹੀ ਇਨਸਾਨ ਬਣਾਇਆ, ਭਗਵਾਨ ਨੇ ਹੀ ਸ਼ੈਤਾਨ।
ਇਹ ਉਹ- ਉਹਦੀ ਇੱਕ ਸਿਸਟਮ ਹੈ ਨਾ, ਉਹਨੇ ਬੰਦੇ ਦੀ ਪ੍ਰੀਖਿਆ ਲੈਣੀ ਹੈ, ਇਨਸਾਨ ਦੀ ਪ੍ਰੀਖਿਆ ਕੀ? ਦੇਖੋ, ਜਦ ਮੇਰੇ ਕੋਲੇ ਆਪਸ਼ਨ ਨਾ ਹੋਵੇ ਦੂਸਰੀ, ਜਿਸ ਬੰਦੇ, ਦੇਖੋ ਸੂਰਜ ਹੈ, ਉਹ ਅਵਿਗਿਆ ਨਹੀਂ ਕਰ ਸਕਦਾ, ਉਹ ਜਰ ਉਹਨੂੰ ਇਖਤਿਆਰ ਨਹੀਂ ਦਿੱਤਾ ਰੱਬ ਨੇ।
ਹੂੰ।
ਚੰਦ ਹੈ, ਉਹ ਅਵਿਗਿਆ ਨਹੀਂ ਕਰ ਸਕਦਾ, ਹੈ ਨਾ।
ਹੂੰ।
ਤਾਰੇ ਨੇ, ਉਹ ਅਵਿਗਿਆ ਨਹੀਂ ਕਰ ਸਕਦੇ। ਧਰਤੀ ਉਹ ਅਵਿਗਿਆ ਨਹੀਂ ਕਰ ਸਕਦਾ, ਘੁੰਮਦੀ ਹੈ ਨਾ।
ਹੂੰ।
ਅਤੇ ਇਨਸਾਨ ਨੂੰ ਦੋਨੇ ਚੀਜ਼ਾਂ ਦੇ ਦਿੱਤੀਆਂ, ਇਹਨੂੰ ਇਖਤਿਆਰ ਵੀ ਦੇ ਦਿੱਤਾ ਵੀ ਆਪਣੀ ਮਰਜ਼ੀ ਨਾਲ ਕਿਸੇ ਚੀਜ਼ ਨੂੰ ਕਰ ਵੀ ਸਕ, ਚੰਗੇ ਔਰ ਬੁਰੇ ਰਸਤੇ ਦੋਵੇਂ ਦੱਸਤੇ, ਇਹਦੇ ਹਵਾਲੇ ਕਰਤਾ। ਦੇਖੋ ਇਮਤਿਹਾਨ ਕਿਵੇਂ ਹੈ, ਜੇ ਬੱਚੇ ਨੂੰ ਆਪਾਂ ਸਕੂਲ 'ਚ ਪੜ੍ਹਾਤਾ, ਉਹਨੂੰ ਛੱਡਤਾ ਨਾ, ਉਹਦੀ ਮਰਜ਼ੀ ਹੈ ਪੜ੍ਹੇ ਨਾ ਪੜ੍ਹੇ, ਇਹੀ ਹੁੰਦਾ ਨਾ।
ਹੂੰ। ਹੂੰ।
ਜੇ ਇਹ ਚੀਜ਼ ਨੂੰ ਫਿਰ ਤੋਂ ਇਮਤਿਹਾਨ ਹੋਇਆ ਨਾ, ਪ੍ਰੀਖਿਆ ਹੋਈ ਨਾ, ਫਿਰ ਤਾਂ ਪ੍ਰੀਖਿਆ ਰੱਬ ਨੇ ਕਿਸੇ ਚੀਜ਼ ਨੂੰ ਕਰਦਾ ਨਹੀਂ, ਫਰਿਸ਼ਤੇ ਨੇ ਉਹ ਰੱਬ ਦੀ ਹੁਕਮੀ ਬੰਦੇ ਕਿਹਾ ਗੁਰੂ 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 ਸਾਹਿਬ ਨੇ ਉਹਨੂੰ ਹੁਕਮੀ ਬੰਦੇ ਕਿਹਾ ਵੀ ਉਹ ਸਿਰਫ ਗੁਰਾ ਖੁਦਾ ਦੇ ਹੁਕਮ 'ਚ ਹੀ ਵਿਚ- ਵਿਚਰ ਸਕਦੇ ਨੇ, ਉਸ ਤੋਂ ਇਲਾਵਾ ਅਵਿਗਿਆ ਨਹੀਂ ਕਰ ਸਕਦੇ।
ਹੂੰ। ਹੂੰ।
ਅਤੇ ਇਨਸਾਨ ਨੂੰ ਦੋਨੋਂ ਚੀਜ਼ਾਂ ਦਿੱਤੀਆਂ ਨੇ, ਅੱਛੇ ਔਰ ਬੁਰੇ ਰਸਤੇ ਵੀ ਦੱਸਤੇ। ਇਸੇ ਕਰਕੇ ਰੱਬ ਨੇ ਮਹਾਂਪੁਰਸ਼ ਭੇਜੇ ਤਾਂ ਕਿ ਇਨਸਾਨ ਇਹ ਨਾ ਕਹਿ ਸਕੇ ਮੈਨੂੰ ਰੱਬ ਤੇਰਾ ਰਸਤਾ ਨਹੀਂ ਮਾਲੂਮ ਸੀ। ਰਸਤੇ ਇਸ ਇਸ ਵਾਰ ਭੇਜੇ, ਤੁਹਾਨੂੰ ਦੱਸਤਾ ਵੀ ਆਹ ਰੱਬ ਦਾ ਰਸਤਾ ਹੈ, ਹਾਂ ਆਹ ਤੇਰਾ ਰੱਬ ਦਾ ਰਸਤਾ ਹੈ, ਆਹ ਤੂੰ ਇਹਦੇ ਉਲਟ ਜਾ ਰਿਹਾ।
ਵੀ ਮੈਂ ਤੂੰ ਮੈਨੂੰ ਤੇਰਾ ਰਸਤਾ ਨਹੀਂ ਪਤਾ ਸੀਗਾ, ਮੈਂ ਤਾਂ। ਹੂੰ।
ਅਗਰ ਤੂੰ ਰੱਬ ਦੇ ਰਸਤੇ 'ਤੇ ਚੱਲੇਗਾ ਤਾਂ ਪਰਮਾਤਮਾ ਖੁਸ਼ ਹੋਊਗਾ, ਅਗਰ ਤੂੰ ਇਹਦੇ ਉਲਟ ਚੱਲੇਗਾ ਤਾਂ ਤੈਨੂੰ ਸਜ਼ਾ ਮਿਲੂਗੀ। ਜਿਹੜਾ ਬੱਚਾ ਪੜ੍ਹੂਗਾ ਉਹ ਪਾਸ ਦਾ ਹੋਣ ਦਾ ਸਰਟੀਫਿਕੇਟ ਮਿਲੂਗਾ, ਜਿਹੜਾ ਨਹੀਂ ਪੜ੍ਹੂਗਾ ਉਹਨੂੰ ਫੇਲ ਫੇਲ ਹੋਣ ਦਾ ਦੰਡ ਮਿਲੂਗਾ।
ਕਈ ਲੋਕ ਇਹ ਵੀ ਕਹਿੰਦੇ ਆ ਵੀ ਸ਼ੈਤਾਨ ਹੈ, ਉਹ ਆਪਣੀ ਆਰਮੀ ਬਣਾ ਰਿਹਾ। ਕੋਈ ਕੁਰਾਨ ਦੇ ਵਿੱਚ ਇਸ ਤਰੀਕੇ ਦੀ ਗੱਲ ਹੈਗੀ
ਨਹੀਂ, ਕੁਰਾਨ 'ਚ ਤਾਂ ਹੈ ਵੀ ਸ਼ੈਤਾਨ ਪੈਦਾ ਕੀਤਾ ਗਿਆ, ਸ਼ੈਤਾਨ ਦੁਨੀਆ 'ਚ ਦੇਖੋ
ਵੀ ਉਹ ਆਰਮੀ ਬਣਾ ਰਹੇ ਆਪਣੀ ਅਲੱਗ, ਉਹ ਸੰਸਥਾ ਇੱਕ ਬਣਾ ਰਹੇ ਆ ਜੇ ਸ਼ੈਤਾਨ ਦੀ ਗੱਲ।
ਨਹੀਂ, ਉਹ ਉਹਨੂੰ ਦਜਾਲ ਕਿਹਾ ਗਿਆ, ਦਜਾ ਸ਼ੈਤਾਨੀ ਦਜਾਲ।
ਹੂੰ।
ਮਤਲਬ ਦੇਖੋ, ਇੱਕ ਮੁਸਲਮਾਨ ਸੱਚਾ ਹੋਇਆ ਜਿਹੜਾ ਕੁਰਾਨ ਦੀਆਂ ਸਿੱਖਿਆਵਾਂ 'ਤੇ ਅਮਲ ਕਰਦਾ ਹੈਗਾ, ਅਤੇ ਕੁਰਾਨ ਦੀਆਂ ਸਿੱਖਿਆਵਾਂ ਦੇ ਮੁਤਾਬਕ ਹੈ ਵੀ ਇਨਸਾਨ ਦੀ ਕੁਰਾਨ ਸ਼ਰੀਫ ਜੀ ਇੱਕ ਚੈਪਟਰ ਹੈ ਮੁਲਕ, ਆਇਤ ਨੰਬਰ ਦੋ 'ਚ ਕਿਹਾ, ਖਲਕਲ ਮੌਤ ਵਲ ਹਯਾਤਾ ਲਿਯਬਲੁਵਕੁਮ ਅਯੁਕੁਮ ਅਹਸਨੁ ਅਮਲਾ।
ਹੂੰ। ਹੂੰ।
ਰੱਬ ਕਹਿੰਦਾ ਵੀ ਮੈਨੇ ਜਿਹੜੀ ਜ਼ਿੰਦਗੀ ਔਰ ਮੌਤ ਹੈ ਇਸ ਲਈ ਬਣਾਈ ਹੈ ਤਾਂ ਕਿ ਦੇਖਿਆ ਜਾਵੇ ਕਿਹੜਾ ਬੰਦਾ ਅੱਛੇ ਕਰਮ ਕਰਕੇ ਆਉਂਦਾ ਅਤੇ ਕਿਹੜਾ ਕੰਮ ਬੁਰੇ ਕਰਮ ਕਰਕੇ ਆਉਂਦਾ। ਅਤੇ ਗੁਰਬਾਣੀ 'ਚ ਤਾਂ ਇਹੀ ਕਿਹਾ ਨਾ, ਸਭਨਾ ਕਾ ਦਰ ਲੇਖਾ ਹੋਏ ਕਰਨੀ ਬਾਝੋਂ ਤਰੇ ਨਾ ਕੋਈ। ਲੇਖਾ ਜੋਖਾ ਹੋਣਾ ਨਾ ਇਨਸਾਨ ਦਾ, ਦੇਖਣਾ ਵੀ ਕਿਹੜਾ ਬੰਦਾ ਅੱਛੇ ਸ਼ੁਭ ਕਰਮ ਕਰਦਾ ਹੈਗਾ। ਇਹਦੇ ਨਾਲ ਤੁਸੀਂ ਇਹਨੂੰ ਵਿਸਾਰ ਨਾਲ ਦੇਖੋਗੇ ਤਾਂ ਕਿਤੇ ਨਾ ਕਿਤੇ ਚੀਜ਼ ਆਉਂਦੀ ਹੈ ਨਾ ਵੀ ਉਹ ਲੇਖਾ ਜੋਖਾ ਤਾਂ ਹੋਣਾ ਹੀ ਹੈ।
ਪਰ ਇਹ ਗੱਲ ਕਹਿੰਦੇ ਆ ਵੀ ਜਿਹੜੇ ਦੂਜੇ ਪਾਸੇ ਚੱਲਦੇ ਆ, ਵੀ ਰੱਬ ਦੀ ਜਗ੍ਹਾ ਨੂੰ ਛੱਡ ਕੇ ਦੂਜੇ ਪਾਸੇ ਚੱਲਦੇ ਆ ਇਸ ਸੰਸਾਰ ਦੇ ਵਿੱਚ, ਮੈਂ ਵੈਸੇ ਪਤਾ ਹੈ ਵੀ ਬਾਅਦ 'ਚੋਂ ਕੀ ਭੋਗਦੇ ਆ ਕੀ ਨਹੀਂ ਭੋਗਦੇ, ਉਹ ਵੀ ਗੱਲ ਕਰਾਂਗੇ, ਪਰ ਇਸ ਸੰਸਾਰ ਦੇ ਵਿੱਚ ਉਹਨਾਂ ਨੂੰ ਸਭ ਕੁਝ ਬੜੀ ਜਲਦੀ ਮਿਲ ਜਾਂਦਾ ਵੀ ਹਾਸਾ ਵੀ ਉਹ ਖੁਸ਼ ਵੀ ਬੜੀ ਜਲਦੀ ਹੋ ਜਾਂਦੇ ਆ, ਉਹਨਾਂ ਨੂੰ ਪੈਸਾ ਵੀ ਬੜੀ ਜਲਦੀ ਮਿਲ ਜਾਂਦਾ, ਉਹਨਾਂ ਨੂੰ ਸਭ ਕੁਝ ਬੜਾ ਜਲਦੀ ਮਿਲ ਜਾਂਦਾ, ਸਭ ਕੁਝ ਜਿਹੜੀ ਸ਼ੋਹਰਤ ਹੈ, ਦੌਲਤ ਹੈ, ਉਹ ਬੜੀ ਜਲਦੀ ਮਿਲਦੀ ਹੈ ਜੇ ਉਹ ਦੂਜੇ ਰਾਹ 'ਤੇ ਚੱਲਦੇ ਨੇ।
ਹੂੰ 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 ਦੇਖੋ ਤੁਸੀਂ ਦੇਖਿਆ ਨਾ, ਇੱਕ ਪਿੰਜਰੇ 'ਚ ਜਿਹੜਾ ਮਾਲਕ ਹੈ ਉਹਦਾ, ਉਹ ਉਹਦੀ ਭਿਉਂ ਕੇ ਰੋਟੀ ਲਾਉਂਦਾ ਘੀ ਦੀ ਲਾਉਂਦਾ ਨਾ,
ਹੂੰ ਬਿਲਕੁਲ ਸਹੀ।
ਉਹ ਚੂਹੇ ਨੂੰ ਫੜਨ ਵਾਸਤੇ ਹੁੰਦਾ। ਇੱਕ ਪਿੰਜਰੇ 'ਚ ਰੋਟੀ ਲਾਉਂਦਾ ਤੋਤੇ ਨੂੰ, ਉਹਦੀ ਖੁਸ਼ੀ ਵਾਸਤੇ ਹੈ, ਠੀਕ ਹੈ ਨਹੀਂ?
ਹੂੰ
ਜਿਹੜੇ ਮਾੜੇ ਲੋਕ ਹੁੰਦੇ ਨੇ ਉਹਨਾਂ ਨੂੰ ਉਹ ਦਿੰਦਾ, ਇਸ ਕਰਕੇ ਉਹਨਾਂ ਦੀ ਉਹ ਹੋਰ ਨਕੇਲ ਫੜਨਾ ਹੁੰਦਾ, ਉਹਨਾਂ ਨੂੰ ਖੁਸ਼ ਕਰਦਾ ਵੀ ਕਰ ਲਓ ਤੁਸੀਂ, ਠੀਕ ਹੈ ਨਹੀਂ?
ਕਰ ਲਓ ਤੁਸੀਂ।
ਜਿਹੜੇ ਉਹਦੇ ਨੇਕ ਬੰਦੇ ਨੂੰ ਦਿੰਦਾ ਤਾਂ ਉਹ ਖੁਸ਼ ਹੋ ਕੇ ਦਿੰਦਾ ਜੋ ਕੁਛ ਦਿੰਦਾ।
ਹੂੰ
ਔਰ ਵੈਸੇ ਵੀ ਜਿਹੜੇ ਅੱਛੇ ਰੱਬ ਦੇ ਰਸਤੇ ਚੱਲਣਗੇ ਉਹਨਾਂ ਨੂੰ ਹਮੇਸ਼ਾ ਪਰੇਸ਼ਾਨੀਆਂ ਆਉਂਦੀਆਂ ਨੇ, ਉਹ ਖੜਕਾਉਂਦਾ ਹੈ। ਮੈਂ ਛੋਟਾ ਹੁੰਦਾ, ਤੁਹਾਨੇ ਬਹੁਤ ਸੋਹਣੀ ਗੱਲ ਕੀਤੀ, ਮੈਂ ਛੋਟਾ ਹੁੰਦਾ ਸੀ ਜਦ, ਉਸ ਵੇਲੇ ਫਰਿੱਜ ਨਹੀਂ ਹੁੰਦੇ ਸੀ।
ਹੂੰ
ਸਾਡੇ ਨੇੜੇ ਘਰ ਦੇ ਨਾ ਇੱਕ ਘੁਮਾਰ ਰਹਿੰਦਾ ਸੀ, ਮੇਰੀ ਮਾਂ ਭੇਜਦੀ ਹੁੰਦੀ ਸੀ ਕਦੇ ਕਦੇ ਵੀ ਘੜਾ ਲਿਆ, ਪੰਜ ਰੁਪਏ ਦਾ ਮਿਲਦਾ ਸੀ, ਪਰ ਉਹਨੇ ਕਹਿਣਾ ਵੀ ਖੜਕਾ ਕੇ ਦੇਖ ਲਈ, ਖੜਕਾ ਕੇ ਦੇਖ ਲਈ।
ਪੰਜ ਵਜੇ ਖੜਕਾ ਕੇ
ਅਤੇ ਉਹ ਇੱਕ ਘੜਾ ਲੈਣ ਵਾਸਤੇ ਪੰਜ ਰੁਪਏ ਖੜਕਾਏ ਜਾਂਦੇ। ਉਹ ਐਡੀ ਵੱਡੀ ਰੱਬ ਨੇ ਆਪਣੀ ਰਜ਼ਾ ਦੇਣੀ ਹੈ, ਸਵਰਗ ਦੇਣਾ, ਤਾਂ ਉਹ ਖੜਕਾ ਕੇ ਨਹੀਂ ਦੇਖਦਾ, ਦੇਖਦਾ ਖੜਕਾ ਕੇ ਵੀ ਇਹ ਹੈ ਖੜਦਾ ਜਾਂ ਹਿੱਲ ਜਾਂਦਾ।
ਹਿੱਲ ਜਾਂਦਾ।
ਇਸ ਕਰਕੇ ਉਹ ਖੜਕਾ ਕੇ ਦੇਖਦਾ ਆਪਣੇ ਬੰਦਿਆਂ ਨੂੰ, ਪਰਖਦਾ
ਮਤਲਬ ਰੱਬ ਆਪਣੇ ਜੁੜੇ ਹੋਏ ਬੰਦਿਆਂ ਨੂੰ ਵੀ ਖੜਕਾ ਕੇ ਦੇਖਦਾ ਵੀ ਤੂੰ ਦੂਜੇ ਤੂੰ ਦੂਜੇ ਪਾਸੇ ਜਾਂਦਾ ਕਿ ਨਹੀਂ ਜਾਂਦਾ।
ਇਹ ਪੱਕਾ ਕਿ ਕੱਚਾ ਹੈ। ਨਹੀਂ, ਇਹ ਕੱਚਾ ਹੈ, ਇਹ ਪੱਕਾ ਘੜਾ ਹੈ, ਕੱਚਾ ਇਹ?
ਹੂੰ
ਜੇ ਕੱਚਾ ਛੱਡ ਦਿੰਦਾ ਬੰਦਾ, ਛੱਡ ਦਿੰਦਾ ਨਾ, ਕਹਿੰਦਾ ਜਾ ਵੀ, ਰੱਬ ਨੇ ਕਹਿਣਾ ਤੂੰ ਨਹੀਂ ਹੈ, ਤੂੰ ਇਹਦੇ ਲਾਇਕ ਨਹੀਂ ਹੈਗਾ।
ਛੱਡ ਦਿੰਦਾ। ਹੂੰ ਤੂੰ ਇਹਦੇ ਲਾਇਕ ਨਹੀਂ ਹੈ।
ਹਾਂ ਬਸ।
ਬਟ ਇਹ ਗੱਲ ਹੈ, ਜਿਹੜਾ ਉਹਦੀ ਰਜ਼ਾ ਹੀ ਜਿੰਦਾ ਉਹ ਫਿਰ ਪਾ ਉਹ ਕੁ- ਉਹ ਗੱਲ ਹੈ ਉੱਪਰ ਪਹੁੰਚ ਜਾਂਦਾ, ਉਹਨੂੰ ਦੌਲਤ ਸ਼ੋਹਰਤ ਸਭ ਤੋਂ ਉੱਪਰ ਪਹੁੰਚ ਗਈ।
ਦੇਖੋ, ਉਹਦੇ ਇਸਲਾ ਇਸਲਾਮ 'ਚ ਇਹ ਕਹਿੰਦਾ ਵੀ ਉਹਨੂੰ ਰੱਬ ਨੇ ਉਹ ਨੇਮਤਾਂ ਦੇਣੀਆਂ ਨੇ ਜਿਸ ਨੂੰ ਕਿਸੇ ਅੱਖ ਨੇ ਨਾ ਦੇਖਿਆ, ਨਾ ਕਿਸੇ ਕੰਨ ਨੇ ਸੁਣਿਆ, ਨਾ ਕਿਸੇ ਦੇ ਦਿਮਾਗ 'ਚ ਉਹਦਾ ਖਿਆਲ ਗੁਜ਼ਰਿਆ।
ਹੂੰ
ਔਰ ਸਭ ਤੋਂ ਬੜੀ ਨੇਮਤ ਇਹ ਹੋਊਗੀ ਕਿ ਉਹ ਰੱਬ ਦੇ ਸਾਖਸ਼ਾਤ ਦਰਸ਼ਨ ਕਰੂਗਾ ਆਪਣੇ ਪੈਦਾ ਕਰਨ ਵਾਲੇ ਦੇ।
ਹੂੰ ਵਾਹ, ਨਿਮਤ ਨਹੀਂ ਹੋਣੀ।
ਉਸ ਤੋਂ ਬੜੀ ਕੋਈ ਨੇਮਤ ਨਹੀਂ ਹੋਣੀ। ਜਿਹੜਾ ਨੂਰ ਹੈ ਉਹ ਕੈਸਾ ਹੋਊਗਾ, ਜਿਹਨੇ ਇੰਨੇ ਖੂਬਸੂਰਤ ਦ੍ਰਿਸ਼ ਬਣਾਏ ਨੇ, ਇਨਸਾਨ ਬਣਾਏ ਨੇ, ਹੈ ਨਾ, ਉਹ ਆਪ ਕਿੰਨਾ ਖੂਬਸੂਰਤ ਹੋਊਗਾ।
ਹੂੰ
ਇਹ ਸਭ ਤੋਂ ਬੜੀ ਉਪਲਬਧੀ ਹੋਊਗੀ, ਸਭ ਤੋਂ ਬੜੀ ਨੇਮਤ ਹੋਊਗੀ ਜਿਹੜੇ ਰੱਬ ਦੀ ਰਜ਼ਾ 'ਚ ਰਾਜ਼ੀ ਰਹਿਣ ਵਾਲੇ, ਰੱਬ ਦੇ ਹੁਕਮਾਂ 'ਤੇ ਚੱਲਣ ਵਾਲੇ ਬੰਦੇ ਹੋਣਗੇ।
ਜਿਵੇਂ ਅ, ਆਪਾਂ ਵੀ ਜੇ ਇਤਿਹਾਸ ਪੜ੍ਹਦੇ ਹਾਂ ਤਾਂ ਗੁਰੂ ਸਾਹਿਬਾਨਾਂ ਦੇ ਕਹਿੰਦੇ ਸੀ ਮੂੰਹ ਤੇ ਇੱਕ ਨੂਰ ਸੀਗਾ।
ਨਾ
ਛੋਟੇ ਸਾਹਿਬਜ਼ਾਦੇ ਸੀਗੇ, ਉਹਨਾਂ ਦੇ ਮੂੰਹ ਤੇ ਇੱਕ ਨੂਰ ਸੀ। ਵੱਡੇ ਸਾਹਿਬਜ਼ਾਦੇ ਸੀ, ਉਹਨਾਂ ਦੇ ਮੂੰਹ।
ਉਹਦੀ ਉਹਦੀ ਬਜਾਏ ਨਾ ਉਹ ਇੱਕ ਉਹਦੀ ਇੱਕ ਅੰਸ਼ ਹੈ, ਉਹ ਆਪ ਕਿੰਨਾ ਖੂਬਸੂਰਤ ਖੂਬਸੂਰਤ ਜਿਹਨੇ ਐਸੀ ਨੂਰ ਦਿੱਤਾ, ਉਹ ਤਾਂ ਹੈ ਹੀ ਨੂਰ।
ਹੂੰ ਹੂੰ ਹੂੰ
ਇਸ ਕਰਕੇ ਇਹ ਇਮਤਿਹਾਨ ਚੰਦ ਦਿਨਾਂ ਦਾ ਹੀ ਹੈਗਾ, ਚੰਦ ਦਿਨਾਂ ਜ਼ਿੰਦਗੀ ਹੈ, ਗੁਜ਼ਰ ਜਾਣਾ।
ਹੂੰ
ਨਾ ਪਿਓ ਰਹਿਣਾ ਨਾ ਮਾਂ ਬੰਦਿਆ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਬੰ ਨਾ ਮਾਂ ਬੰਦਿਆ, ਹਰ ਸ਼ੈ ਨੇ ਆਖਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਮ ਬੰਦਿਆ।
ਛਾਂ ਬੰਦਿਆ ਮਾਂ ਦੇ। ਹੂੰ ਜਿਵੇਂ ਤੁਸੀਂ ਕੁਰਾਨ ਸ਼ਰੀਫ ਨੂੰ, ਚਲੋ ਬਚਪਨ 'ਚ ਇਹ ਬੜੀ ਵਧੀਆ, ਮੈਂ ਮੁਸਲਮਾਨਾਂ 'ਚ ਇੱਕ ਬੜੀ ਵਧੀਆ ਗੱਲ ਕਰਦਾ, ਕਹਿੰਦਾ ਵੀ ਜਿਹੜੇ ਮੈਂ ਮੁਸਲਮਾਨਾਂ 'ਚ ਇੱਕ ਬੜੀ ਵਧੀਆ ਗੱਲ ਕਹਿੰਦਾ ਵੀ ਜਿਹੜਾ ਤੁਸੀਂ ਸਾਰੇ ਜਿਹੜੇ ਗੁਰੂ ਨਾਨਕ ਆਪਣਾ ਕੀ ਕਹਿੰਦੇ ਨੇ ਕੁਰਾਨ ਸ਼ਰੀਫ ਨੂੰ ਪੜ੍ਹਦੇ ਹੋ, ਕੁਰਾਨ ਸ਼ਰੀਫ ਨੂੰ ਪੜ੍ਹਦੇ ਹੋ, ਸਮਝਦੇ ਹੋ, ਤੇ ਸਾਰੇ ਬੱਚੇ ਪੜ੍ਹਦੇ ਨੇ।
ਕੁਰਾਨ ਸ਼ਰੀਫ। ਹੂੰ ਹੂੰ
ਤੇ ਦੂਜੇ ਪਾਸੇ ਜੇ ਅਸੀਂ ਗੱਲ ਕਰਦੇ ਹਾਂ, ਅਸੀਂ ਥੋੜ੍ਹਾ ਜਿਹਾ ਦੂਰ ਹੋ ਗਏ ਗੁਰੂ ਗ੍ਰੰਥ ਸਾਹਿਬ ਤੋਂ। ਸੰਥਿਆ ਸਾਡੇ ਵੇਲੇ, ਮਤਲਬ ਅੱਜ ਤੋਂ ਸੌ ਸਾਲ ਪਹਿਲਾਂ ਸੰਥਿਆ ਚੱਲਦੀ ਸੀ, ਪਰ ਹੁਣ ਜਿਹੜੀ ਆ ਉਹ ਸੰਥਿਆ ਨਹੀਂ ਚੱਲਦੀ। ਕੁਰਾਨ ਸ਼ਰੀਫ ਨੂੰ ਤੁਸੀਂ ਬਚਪਨ 'ਚ ਪੜ੍ਹਿਆ ਹੋਏਗਾ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਅ, ਨੂੰ ਪੜ੍ਹਿਆ, ਉਹਦੇ ਬਾਰੇ ਜਾਣਿਆ, ਤੁਹਾਨੂੰ ਕਿੱਦਾਂ ਦਾ ਲੱਗਿਆ?
ਦੇਖੋ, ਜਿੱਥੋਂ ਤੱਕ ਮੈਂ ਗੁਰੂ ਨਾਨਕ ਸਾਹਿਬ ਦੀ ਬਾਣੀ ਅਕਸਰ ਕਹਿੰਦਾ ਹੁੰਦਾ, ਸਾਰੇ ਜੱਗ ਦੇ ਧਰਮ ਗ੍ਰੰਥ ਇਕੱਤਰ ਕਰਕੇ ਵੇਖ ਲਓ, ਸਾਰੇ ਜੱਗ ਦੇ ਧਰਮ ਗ੍ਰੰਥ ਇਕੱਤਰ ਕਰਕੇ ਵੇਖ ਲਓ, ਸ਼੍ਰੀ ਗੁਰੂ ਨਾਨਕ ਸਾਹਿਬ ਦੀ ਬਾਣੀ ਅਤੇ ਉਹਨਾਂ ਦੇ ਮੁਖਾਰ ਬਿੰਦ ਚੋਂ ਨਿਕਲੇ ਬਚਨ ਕੁਰਾਨ ਸ਼ਰੀਫ ਤੋਂ ਛੁੱਟ ਕਿਸੇ ਹੋਰ ਗ੍ਰੰਥ ਨਾਲ ਮੇਲ ਹੀ ਨਹੀਂ ਖਾਂਦੇ।
ਧਰਮ ਗ੍ਰੰਥ।
ਮੈਨੂੰ ਐਂ ਲੱਗਦਾ ਜਿਵੇਂ ਕੁਰਾਨ ਸ਼ਰੀਫ ਦੇ ਔਰ ਅੱਲਾ ਦੇ ਨਬੀ ਦੀ ਹਦੀਸਾਂ ਦਾ ਪੰਜਾਬੀ ਵਰਜ਼ਨ ਹੋਵੇ ਗੁਰੂ ਨਾਨਕ ਦੀ ਜਿਹੜੀ ਬਾਣੀ ਹੈ। ਇਸੇ ਕਰਕੇ ਪ੍ਰਸਿੱਧ ਸਿੱਖ ਵਿਦਵਾਨ ਨੇ ਸਰਦਾਰ ਗੁਰਮੀਤ ਸਿੰਘ ਜੀ ਐਡਵੋਕੇਟ, ਉਹਨਾਂ ਦੀ ਕਿਤਾਬ ਹੈ ਇਸਲਾਮ ਐਂਡ ਸਿੱਖੀਜ਼ਮ ਦੇ ਪੰਨਾ ਨੰਬਰ ਗਿਆਰਾਂ 'ਤੇ ਲਿਖਦੇ ਨੇ, "If we make a comparative study of glorious Quran with the teachings of Guru Nanak as contained in Shri Guru Granth Sahib, we notice the basic truths presented by each are the same."
ਹੂੰ ਹੂੰ ਹੂੰ
ਇਸ ਕਰਕੇ ਜੇ ਤੁਸੀਂ ਅਸਲ ਤਾਂ ਅਸਲ ਤਾਂ ਉਹਨੂੰ ਵਿਚਾਰਨਾ ਹੈ। ਇੱਕ ਗੱਲ ਜਿਹੜੀ ਆਈ ਹੈ ਨਾ ਪ੍ਰੋਬਲਮ, ਕੁਰਾਨ ਸ਼ਰੀਫ ਨੂੰ ਸਾਡੇ ਇਸਲਾਮ 'ਚ ਬਹੁਤ ਆਸਾਨ ਬਣਾਇਆ ਗਿਆ, ਕੋਈ ਬੰਦਾ ਉਹਨੂੰ ਪੜ੍ਹ ਸਕਦਾ ਹੈ।
ਪੜ੍ਹ ਸਕਦਾ।
ਦੇਖੋ, ਜੇ ਤੁਸੀਂ ਉਹਨੂੰ ਪੜ੍ਹੋਗੇ ਨਹੀਂ, ਸਮਝੋਗੇ ਕੀ?
ਹੂੰ
ਸਿੱਖੀ ਜਿਹੜਾ ਹੈ ਨਾ, ਗੁਰੂ ਗ੍ਰੰਥ ਸਾਹਿਬ ਦੇ ਬਹੁਤ ਸਾਰੇ ਆਦਾਬ ਨੇ ਜਿਹੜੇ ਨਾ, ਉਹ ਆਮ ਜਿਹੜੇ ਮੈਂ ਦੇਖਦਾ ਸਿੱਖਾਂ ਨੂੰ, ਉਹਨਾਂ ਨੂੰ ਕਹਿਣਾ ਵੀ ਹੈ, ਉਹ ਨਾ ਉਹਦੇ ਜਿਹੜੇ ਚੀਜ਼ਾਂ ਨੇ ਉਹਨਾਂ ਤੋਂ ਥੋੜ੍ਹਾ ਘੱਟ ਜਾਂਦਾ, ਬਚ ਜਾਂਦਾ। ਲੇਕਿਨ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਆਸਾਨ ਆਸਾਨ ਹੋਣਾ ਚਾਹੀਦਾ, ਹਰ ਬੰਦਾ ਅਪਰੋਚ ਕਰ ਸਕੇ, ਪੜ੍ਹੇ, ਤਾਂ ਕਿ ਇਹ ਜ਼ਿੰਦਗੀ ਗੁਜ਼ਾਰਨ ਲਈ ਇੱਕ ਢੰਗ ਹੈ।
ਹੂੰ
ਇਹ ਚੀਜ਼ ਨਾਲ ਬਹੁਤ ਸਾਰੇ ਸਿੱਖ ਨੇ, ਮੈਂ ਦੇਖਦਾ ਜਿਵੇਂ ਹੁਣ ਆਪਾਂ ਅਖੰਡ ਸਾਹਿਬ, ਅਖੰਡ ਪਾਠ ਸਾਹਿਬ ਉਹ ਤਾਂ ਹੁੰਦਾ, ਅਖੰਡ ਪਾਠ ਰਖਾਇਆ ਜਾਂਦਾ ਅਤੇ ਗ੍ਰੰਥੀ ਸਿੰਘ ਜਿਹੜੇ ਪੜ੍ਹ ਰਹੇ ਹੁੰਦੇ ਨੇ, ਆਪਾਂ ਖਾਣੇ 'ਚ ਮਸ਼ਰੂਫ ਹੁੰਦੇ ਹਾਂ, ਹੈ ਨਾ? ਉਹ ਮਕਸਦ ਹੱਲ ਨਹੀਂ ਨਾ ਹੁੰਦਾ।
ਮਕਸਦ ਹੱਲ ਨਹੀਂ ਹੁੰਦਾ।
ਅਤੇ ਰੋਟੀ ਮੈਂ ਖਾਵਾਂ, ਭੁੱਖ ਤੁਹਾਡੀ ਮਿਟ ਜਾਵੇ, ਇਸ ਤਰ੍ਹਾਂ ਕਿਵੇਂ ਹੋਊਗਾ? ਹੋ ਸਕਦਾ ਇਸ ਤਰ੍ਹਾਂ?
ਨਹੀਂ।
ਹੈ ਨਾ? ਸਾਨੂੰ ਜ਼ਰੂਰੀ ਹੈ, ਇਸ ਕਰਕੇ ਹਰ ਸਿੰਘ ਨੂੰ ਇਹ ਚਾਹੀਦਾ ਕਿ ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੇ, ਉਹਨੂੰ ਵਿਚਾਰੇ, ਹੈ ਨਾ?
ਹੂੰ
ਸਾਡੇ ਵੀ ਕਿਹਾ ਜਾਂਦਾ ਵੀ ਤੁਸੀਂ ਭਾਈ ਦਸ ਪੰਦਰਾਂ ਮਿੰਟ, ਅੱਧਾ ਵੀਹ ਮਿੰਟ ਕੁਰਾਨ ਸ਼ਰੀਫ ਪੜ੍ਹੋ, ਉਹਨੂੰ ਵਿਚਾਰੋ ਕੀ ਕਹਿ ਰਿਹਾ ਉਹ।
ਹੂੰ
ਇਹ ਇਹ ਪੜ੍ਹਨ ਦੀ ਕਿਤਾਬ ਨਹੀਂ ਹੈ, ਇਹ ਅਮਲ ਕਰਨ ਦੀ ਕਿਤਾਬ ਹੈ। ਅਮਲ ਤਾਂ ਕਰਾਂਗੇ ਜੇ ਉਹਦੇ ਉੱਪਰ ਵਿਚਾਰ ਕਰਾਂਗੇ, ਗੌਰ ਫਿਕਰ ਕਰਾਂਗੇ।
ਅਮਲ ਕਰਨ।